ਸੈਂਟਰ ਨੇ ਸਿੱਧਾ ਫੋਰਸ ਭੇਜ ਕੇ ਤਾਂ ਕਬਜ਼ਾ ਨਹੀਂ ਨਾ ਕੀਤਾ। ਇਹਨਾਂ ਨੂੰ ਧਮਕਾਇਆ, ਇਹਨਾਂ ਨੂੰ ਲਲਚਾਇਆ, ਇਹਨਾਂ ਨੂੰ ਡਰਾਇਆ ਔਰ ਇਹ ਡਰ ਗਏ। ਇਹਨਾਂ ਦੀਆਂ ਕਰਪਸ਼ਨਾਂ ਨਾ ਨਿਕਲ ਆਉਣ, ਇਹਨਾਂ ਤੇ ਈਡੀ ਜਾਂ ਸੀਬੀਆਈ ਦੀ ਇਨਕੁਆਰੀ ਨਾ ਹੋ ਜੇ, ਇਹਨਾਂ ਨੂੰ ਕਿਤੇ ਮੁੱਖ ਮੰਤਰੀ ਤੋਂ ਅਸਤੀਫਾ ਨਾ ਦੇਣਾ ਪੈ ਜੇ, ਚਲੋ ਵੇਚੋ ਪੰਜਾਬ ਦੇ ਹੱਕ। ਕਿਸਾਨ ਅੰਦੋਲਨ ਵੇਲੇ ਵੀ ਇਹਨਾਂ ਨੇ ਇਹੀ ਕੀਤਾ ਸੀ ਤੇ ਬਾਅਦ ਚ ਮਾਫੀਆਂ ਮੰਗ ਕੇ ਖਹਿੜਾ ਛੁਡਾਇਆ ਸੀ। ਐਤਕੀ ਅਸੀਂ ਸਿਰਫ ਮਾਫੀ ਤੇ ਵੀ ਨਹੀਂ ਛੱਡਣਾ, ਅਸੀਂ ਜੋ ਕਵਾਂਗੇ ਉਹ ਲੈ ਕੇ ਉੱਠਾਂਗੇ। ਕਿ ਅਸੀਂ ਕਿਸੇ ਹੋਰ ਕੰਟਰੀ ਤੋਂ ਆਏ ਹਾਂ ਜਾਂ ਬੰਬ ਬੁੰਬ ਲਈ ਫਿਰਦੇ ਆ ਨਾਲ? ਅਸੀਂ ਹਰ ਰੋਜ਼ ਵਿਚਰਨ ਵਾਲੇ ਹਾਂ, ਉਹ ਸਾਡੇ ਛੋਟੇ ਭਰਾ ਜਾਂ ਸਾਤੋਂ ਵੱਡੇ ਨੇ, ਕੋਈ ਛੋਟੇ ਨੇ। ਉਨਤਾਲੀ ਨਾਕੇ ਲਾਏ ਹੋਏ ਨੇ ਇਹਨਾਂ ਨੇ ਕਿ ਮੋਹਾਲੀ ਵੱਲੋਂ ਤੇ ਇਧਰੋਂ ਪੰਚਕੂਲਾ ਵੱਲੋਂ ਕੋਈ ਬੰਦਾ ਚੰਡੀਗੜ੍ਹ 'ਚ ਪ੍ਰਵੇਸ਼ ਨਾ ਕਰ ਸਕੇ। ਜਿਵੇਂ ਤੁਸੀਂ ਆਪਦੇ ਹੱਕਾਂ ਦੀ ਗੱਲ ਕਰੋਗੇ, ਜਿਵੇਂ ਤੁਸੀਂ ਇਹਨਾਂ ਦੇ ਕੀਤੇ ਹੋਏ ਕੰਮਾਂ ਦਾ ਜ਼ਿਕਰ ਕਰੋਗੇ, ਉਦੋਂ ਇਹਨਾਂ ਨੂੰ ਪ੍ਰੋਬਲਮ ਹੈ। ਇਹ ਕਿਉਂ ਕਰਨਾ ਚਾਹ ਰਹੇ ਨੇ? ਯੂਨੀਵਰਸਿਟੀ ਦਾ ਸਿਲੇਬਸ ਬਦਲਣਾ ਹੈ, ਉਹ ਹਿਸਟਰੀ ਵਿਖਾਉਣੀ ਜੋ ਕਦੇ ਹੋਈ ਨਹੀਂ। ਕੇਂਦਰ ਸਰਕਾਰ ਕੋਲੇ ਇੰਨਾ ਟਾਈਮ ਹੈ ਕਿ ਚਾਰ ਨੋਮੀਨੇਸ਼ਨਾਂ ਆ ਜਿਹੜਾ ਨੋਮੀ ਇਹਨਾਂ ਨੇ ਕੀਤਾ, ਇਹ ਇੱਕ ਕੰਮ ਲਈ ਕਰਨ, ਇੱਕ ਯੂਨੀਵਰਸਿਟੀ ਲਈ। ਦੇਸ਼ ਕੇਂਦਰ ਸਰਕਾਰ ਨੂੰ, ਐਚ ਆਰ ਡੀ ਮਿਨਿਸਟਰੀ ਨੂੰ ਜਾਂ ਵਾਈਸ ਪ੍ਰੈਜ਼ੀਡੈਂਟ ਨੂੰ ਜਾਂ ਪ੍ਰਧਾਨ ਮੰਤਰੀ ਨੂੰ ਹੋਰ ਕੋਈ ਕੰਮ ਨਹੀਂਗਾ। ਜਿੱਥੇ ਪੰਜਾਬ ਸ਼ਬਦ ਲਿਖਿਆ ਜਾਂਦਾ ਹੈ, ਪੰਜਾਬੀ ਦਾ ਜ਼ਿਕਰ ਹੋ ਜਾਂਦਾ ਹੈ, ਇਹਨਾਂ ਨੂੰ ਇੱਕੇ ਦਮ ਪਤਾ ਨਹੀਂ ਕੀ ਹੋ ਜਾਂਦਾ ਹੈ। ਇਹਨਾਂ ਨੇ ਸਿਵਾਏ ਪੰਜਾਬ ਦਾ ਹੱਕ ਵੇਚਣ ਤੋਂ ਕੱਖ ਨਹੀਂ ਕੀਤਾ।
Amitoj Mann ਜੀ ਜੁੜੇ ਹੋਏ ਨੇ ਸਾਡੇ ਨਾਲ। ਅਮਿਤੋਜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅਮਿਤੋਜ ਜੀ, ਅੱਜ ਤੁਸੀਂ ਵੇਖ ਰਹੇ ਹੋ ਕਿ ਇੱਥੇ ਹੌਲੀ ਹੌਲੀ ਇਕੱਠ ਵਧਣਾ ਸ਼ੁਰੂ ਹੋ ਗਿਆ, ਪਰ ਬਹੁਤ ਸਾਰੇ ਵਿਦਿਆਰਥੀਆਂ ਨੂੰ ਬਾਹਰ ਰੋਕਿਆ ਜਾ ਰਿਹਾ। ਅਸੀਂ ਕੁਝ ਤਸਵੀਰਾਂ ਵੀ ਕੈਪਚਰ ਕੀਤੀਆਂ ਸੀ ਕਿ ਕੁਝ ਵਿਦਿਆਰਥੀ ਕੰਧਾਂ ਟੱਪ ਕੇ ਆ ਰਹੇ ਨੇ, ਕੰਡਿਆਲੀਆਂ ਤਾਰਾਂ ਲੱਗੀਆਂ ਹੋਈਆਂ ਨੇ, ਫਿਰ ਵੀ ਉਹਨਾਂ ਨੂੰ ਕ੍ਰਾਸ ਕਰਕੇ ਅੰਦਰ ਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਕਿਵੇਂ ਵੇਖਦੇ ਹੋ ਜਦੋਜਹਿਦ ਵਿਦਿਆਰਥੀਆਂ ਦੀ ਅੱਜ ਦੀ?
ਮੈਨੂੰ ਤਾਂ ਲੱਗਦਾ ਸਾਰੇ ਪੰਜਾਬ ਦੀ ਜਦੋਜਹਿਦ ਆ, ਬਲਕਿ ਪੰਜਾਬ ਕੀ, ਇਸ ਮਾਮਲੇ 'ਚ ਤਾਂ ਹਰਿਆਣਾ ਔਰ ਹਿਮਾਚਲ ਵੀ ਨਾਲ ਨੇ। ਕੀ ਗੁਨਾਹ ਕਰਨ ਆ ਰਹੇ ਹੋ? ਬੱਚੇ ਇੱਥੇ ਹੀ ਪੜ੍ਹਦੇ ਨੇ, ਜਾਂ ਸਾਨੂੰ ਵੇਖ ਲੈਣਗੇ ਅਸੀਂ ਕਿਸੇ ਹੋਰ ਕੰਟਰੀ ਤੋਂ ਆਏ ਹਾਂ ਜਾਂ ਬੰਬ ਬੁੰਬ ਲਈ ਫਿਰਦੇ ਆ ਨਾਲ। ਅਸੀਂ ਹਰ ਰੋਜ਼ ਵਿਚਰਨ ਵਾਲੇ ਹਾਂ, ਉਹ ਸਾਡੇ ਛੋਟੇ ਭਰਾ ਜਾਂ ਸਾਤੋਂ ਵੱਡੇ ਨੇ, ਕੋਈ ਛੋਟੇ ਨੇ। ਉਹ ਲੋਕ ਜੇ ਇੱਥੇ ਆ ਰਹੇ ਨੇ ਔਰ ਇੱਥੇ ਆ ਕੇ ਇਸ ਸਟੇਜ ਕੋਲੋਂ ਕੋਈ ਗੱਲ ਸੁਣ ਲੈਣਗੇ ਜਿਹਨੂੰ ਇਹ ਮੰਨ ਚੁੱਕੇ ਨੇ ਆਲਮੋਸਟ, ਤੇ ਗੁਨਾਹ ਹੋ ਜਾਊਗਾ। ਇਹਦੀ ਕੋਈ ਵਜ੍ਹਾ ਦੱਸਣਗੇ ਕਿ ਉਨਤਾਲੀ ਨਾਕੇ ਲਾਏ ਹੋਏ ਨੇ ਇਹਨਾਂ ਨੇ ਕਿ ਮੋਹਾਲੀ ਵੱਲੋਂ ਤੇ ਇਧਰੋਂ ਪੰਚਕੂਲਾ ਵੱਲੋਂ ਕੋਈ ਬੰਦਾ ਚੰਡੀਗੜ੍ਹ 'ਚ ਪ੍ਰਵੇਸ਼ ਨਾ ਕਰ ਸਕੇ। ਕੀ ਕਾਰਨ ਆ? ਉਹ ਬਾਹਰ ਜਾ ਕੇ ਗੇਟਾਂ ਤੇ ਵੇਖ ਲਓ, ਸਾਰੀ ਯੂਨੀਵਰਸਿਟੀ ਨੂੰ ਐਂ ਘੇਰਿਆ ਹੋਇਆ ਜਿਵੇਂ ਕੋਈ ਦੁਸ਼ਮਣ ਫੌਜਾਂ ਅੰਦਰ ਹੋਣ ਤੇ ਆਸੇ-ਪਾਸੇ ਘੇਰ ਲਿਆ ਹੋਵੇ, ਜਾਂ ਕੋਈ ਸਮਗਲਰ ਹੋਣ, ਗੈਂਗਸਟਰ ਹੋਣ। ਕੌਣ ਨੇ ਇਹ ਲੋਕ ਯਾਰ? ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦੇਸ਼ ਦਾ ਫਿਊਚਰ ਤੈਅ ਕਰਨਾ। ਕਿਸੇ ਨੇ ਰਾਜਨੇਤਾ ਬਣਨਾ, ਕਿਸੇ ਨੇ ਕੋਈ ਬਣਨਾ, ਕਿਸੇ ਨੇ ਕੁਝ ਬਣਨਾ। ਉਹਨਾਂ ਨੂੰ ਇਹ ਐਂ ਘੇਰੀ ਬੈਠੇ ਨੇ।
ਤੇ ਆ ਕੌਣ ਰਿਹਾ ਇੱਥੇ? ਉਹ ਵੀ ਉਹੀ ਸੁਹਿਰਦ ਲੋਕ ਨੇ ਜੋ ਚਾਹੁੰਦੇ ਨੇ ਸਾਡੀ ਯੂਨੀਵਰਸਿਟੀ ਸਾਡੀ ਰਹਿਣ ਦਿਓ। ਕਿ ਕੀ ਗੁਨਾਹ ਹੈ ਇਹਦੇ 'ਚ?
ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਇਹਨਾਂ ਵਿਦਿਆਰਥੀਆਂ ਤੋਂ ਹੱਕ ਖੋਹ ਕੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਆਪਣੇ ਅੰਦਰ ਕਰਕੇ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਪੜ੍ਹਾਈਆਂ ਤੋਂ ਇਹਨਾਂ ਨੂੰ ਵਾਂਝੇ ਰੱਖਿਆ ਜਾਵੇ ਤਾਂ ਕਿ ਇਹ ਸਵਾਲ ਨਾ ਪੁੱਛ ਸਕਣ, ਇਹ ਤਕਰਾਰ ਨਾ ਕਰ ਸਕਣ, ਬਹਿਸ ਨਾ ਕਰ ਸਕਣ, ਤਰਕ ਨਾ ਦੇ ਸਕਣ?
ਆ ਸਾਰਾ ਕੁਝ ਇਸੇ ਲਈ ਹੈ ਕਿ ਸਵਾਲ ਨਾ ਪੁੱਛੋ, ਤਰਕ ਨਾਲ ਗੱਲ ਨਾ ਕਰੋ। ਇਹਦੀ ਪ੍ਰੋਬਲਮ ਹੈ ਇਹਨਾਂ ਨੂੰ, ਕਿਉਂਕਿ ਇਹ ਕੰਮ ਕੋਈ ਕੀਤਾ ਨਹੀਂ ਹੈ। ਇਹ ਚਾਹੁੰਦੇ ਨੇ ਹਿੰਦੂ ਮੁਸਲਿਮ ਦੀ ਗੱਲ ਕਰੋ ਬਹੁਤ ਹੈ, ਇੱਥੇ ਹਿੰਦੂ ਸਿੱਖ ਦੀ ਗੱਲ ਕਰ ਲਓ ਬਹੁਤ ਹੈ, ਜੱਟ ਦੀ ਤੇ ਦਲਿਤ ਦੀ ਗੱਲ ਕਰ ਲਓ, ਬ੍ਰਾਹਮਣ ਤੇ ਸ਼ੂਦਰ ਦੀ ਗੱਲ ਕਰ ਲਓ, that's okay. ਜਿਵੇਂ ਤੁਸੀਂ ਆਪਦੇ ਹੱਕਾਂ ਦੀ ਗੱਲ ਕਰੋਗੇ, ਜਿਵੇਂ ਤੁਸੀਂ ਇਹਨਾਂ ਦੇ ਕੀਤੇ ਹੋਏ ਕੰਮਾਂ ਦਾ ਜ਼ਿਕਰ ਕਰੋਗੇ, ਉਦੋਂ ਇਹਨਾਂ ਨੂੰ ਪ੍ਰੋਬਲਮ ਹੈ। ਇਹ ਕਿਉਂ ਕਰਨਾ ਚਾਹ ਰਹੇ ਨੇ? ਯੂਨੀਵਰਸਿਟੀ ਦਾ ਸਿਲੇਬਸ ਬਦਲਣਾ, ਉਹ ਹਿਸਟਰੀ ਵਿਖਾਉਣੀ ਜੋ ਕਦੇ ਹੋਈ ਨਹੀਂ, ਆ ਚਾਹ ਰਹੇ ਨੇ। ਜਾਂ ਇਹ ਚਾਹ ਰਹੇ ਨੇ ਕਿ ਇੱਥੇ ਜਿੰਨੇ ਵੀ ਇਹਨਾਂ ਨੇ ਲੈਕਚਰ ਲਾਉਣੇ ਜਾਂ ਜਿੰਨੀਆਂ ਵੀ ਜੌਬਸ ਨੇ ਉਹ ਉਹਨਾਂ ਦੇ ਹਿਸਾਬ ਨਾਲ ਹੋਣ, ਚਾਹੇ ਉਹ ਨਲਾਇਕ ਹੀ ਹੋਣ। ਇਹ ਚਾਹ ਰਹੇ ਨੇ ਕਿ ਜਿਹੜਾ ਦੋ ਲੱਖ ਬੱਚੇ ਦਾ ਫਿਊਚਰ ਉਹ ਇਹਨਾਂ ਦੇ ਹੱਥਾਂ 'ਚ ਖੇਡੇ, ਨਾ ਕਿ ਉਹਨਾਂ ਦੀ ਲਿਆਕਤ ਦੇ ਹਿਸਾਬ ਨਾਲ। ਆ ਚਾਹ ਰਹੇ ਨੇ। ਤੇ ਜੇ ਨਹੀਂ ਚਾਹ ਰਹੇ ਤਾਂ ਮੈਨੂੰ ਇਹ ਦੱਸਣ, ਇੱਕੋ ਇੱਕ ਵਾਹਿਦ ਯੂਨੀਵਰਸਿਟੀ ਜੋ ਡੈਮੋਕ੍ਰੈਟਿਕ ਵੇ ਨਾਲ ਚੱਲ ਰਹੀ ਹੈ, ਉਹਨੂੰ ਚੱਲਣ ਕਿਉਂ ਨਹੀਂ ਦੇ ਰਹੇ? ਉਹਨੂੰ ਡਿਕਟੇਟਰਸ਼ਿਪ ਕਿਉਂ ਬਣਾਉਣਾ ਚਾਹ ਰਹੇ ਆ? ਉਹਨੂੰ ਨੋਮੀਨੇਟਡ ਕਿਉਂ ਬਣਾਉਣਾ ਚਾਹ ਰਹੇ ਆ? ਕੀ ਵਜ੍ਹਾ ਹੈ ਇਹਦੀ? ਆ ਸਾਰੇ ਲੋਕ ਕਿੱਥੋਂ ਕਿੱਥੋਂ ਆਏ ਨੇ?
ਜੀ।
ਇਹ ਆ ਗਏ ਉਧਰੋਂ ਰੋਪੜ ਵੱਲੋਂ, ਇਹ ਅਨੰਦਪੁਰ ਸਾਹਿਬ ਵੱਲੋਂ, ਇੱਥੇ ਹੋਰ ਨੇ ਕੋਈ ਫਰੀਦਕੋਟ ਵੱਲੋਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ।
ਹੂੰ ਜੀ।
ਸਾਨੂੰ ਪੁੱਛਿਆ ਭਾਜੀ ਕਦੋਂ ਕੁ ਆਈਏ, ਅਸੀਂ ਤਾਂ ਆ ਗਏ। ਮੈਂ ਕਿਹਾ ਹੁਣੇ ਹੀ ਆ ਜਾਓ, ਬਾਅਦ ਚ ਇਹਨਾਂ ਨੇ ਕਿੱਥੇ ਆਉਣ ਦੇਣਾ। ਆ ਤਿੰਨ ਵਾਰੀ ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਪਾ ਕੇ ਉਹ ਜੈਕਟਾਂ ਜੀਆਂ ਇੱਥੇ ਗੇੜੇ ਲਾਉਂਦੇ ਫਿਰਦੇ ਪੁਲਿਸ ਵਾਲੇ, ਚਾਰ ਚਾਰ ਬੱਸਾਂ ਭਜਾਈ ਫਿਰਦੇ ਨੇ ਕਿ ਤੁਹਾਨੂੰ ਅਰੈਸਟ ਕਰਾਂਗੇ।
ਹੂੰ ਹੂੰ
ਉਹ ਦੱਸ ਤਾਂ ਦਿਓ ਸਾਡਾ ਗੁਨਾਹ ਕੀ ਹੈ?
ਹੂੰ
ਤੁਹਾਤੋਂ ਕੁਐਸਚਨ ਪੁੱਛ ਲਿਆ ਜਾਂ ਪੁੱਛਣ ਦੀ ਗੱਲ ਕਰ ਰਹੇ ਹੈ, ਇਹ ਗੁਨਾਹ ਹੈ?
ਦੋ ਨੋਟੀਫਿਕੇਸ਼ਨਸ ਜਿਹੜੀਆਂ ਸੀ ਵਾਪਸ ਲੈ ਲਈਆਂ ਉਹਨਾਂ ਨੇ, ਪ੍ਰੈਸ ਬਰੀਫਿੰਗ ਕਰਕੇ ਬੜਾ ਹੁੱਬ ਕੇ ਦੱਸਿਆ ਗਿਆ ਕਿ ਅਸੀਂ ਹੁਣ ਨੋਟੀਫਿਕੇਸ਼ਨਸ ਵਾਪਸ ਲੈ ਲਈਆਂ ਨੇ, ਹੁਣ ਕੋਈ ਇਸ਼ੂ ਨਹੀਂ। ਪਰ ਵਿਦਿਆਰਥੀ ਕਹਿੰਦੇ ਨੇ ਜਦੋਂ ਤੱਕ ਚੋਣਾਂ ਨਹੀਂ ਹੁੰਦੀਆਂ ਸੰਘਰਸ਼ ਚੱਲਦਾ ਰਹੂਗਾ, ਜਿੱਤ ਹੁਣ ਸੰਘਰਸ਼ ਦੇ ਨਾਲ ਹੀ ਮਿਲਣੀ।
ਪਹਿਲਾਂ ਤਾਂ ਇਹ ਦੱਸਿਓ ਜੀ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਜਦੋਂ ਹੁੱਬ ਕੇ ਦੱਸ ਰਹੇ ਨੇ ਕਿ ਅਸੀਂ ਵਾਪਸ ਲੈ ਲਈਆਂ, ਇਹ ਲੈ ਕੇ ਕਿਉਂ ਆਏ ਸੀ? ਜਿਹਨੂੰ ਤੁਹਾਨੂੰ ਪਹਿਲੀ ਅਠਾਈ ਨੂੰ ਲਿਆਏ, ਚਾਰ ਨੂੰ ਵਾਪਸ ਲਈ, ਐਫੀਡੇਵਿਟ ਵਾਲੀ ਉਦੋਂ ਪਹਿਲਾਂ ਲਿਆਏ ਸੀ ਤੇ ਪਹਿਲਾਂ ਵਾਪਸ ਲੈ ਲਈ ਸੀ, ਵਜ੍ਹਾ ਦੱਸਣਗੇ ਕੀ ਸੀ? ਹੁਣ ਇਹ ਧੋਖਾ ਕਿਵੇਂ ਦੇ ਰਹੇ ਆ? ਤੁਸੀਂ ਕਹਿਤਾ ਜੀ ਅਸੀਂ ਇਹ ਕਹਿਤਾ ਕਿ ਤੁਹਾਡੇ ਇੱਥੇ ਅਸੀਂ ਜਿਹੜਾ ਸੈਨੇਟ ਭੰਗ ਕੀਤੀ ਸੀ ਪੰਜ ਤਰੀਕ ਤੋਂ ਲਾਗੂ ਹੋ ਜਾਣਾ ਸੀ ਸਿਸਟਮ, ਉਹਨੂੰ ਹਟਾਤਾ। ਆਹੀ ਕਿਹਾ ਤਾਂ it mean that senate working ਹੋਣੀ ਚਾਹੀਦੀ ਹੈ। ਸੈਨੇਟ ਤਾਂ ਪਿਛਲੇ ਸਾਲ ਦੀ ਖਤਮ ਹੋਈ ਵੀ ਹੈ ਚੌਵੀ ਦੀ, ਉਹਦੇ ਇਲੈਕਸ਼ਨ ਦਾ ਅਨਾਉਂਸ ਨਹੀਂ ਕਰ ਰਹੇ ਤੁਸੀਂ। ਤਾਂ ਇਹ ਚਾਰ ਸਾਲ ਨਹੀਂ ਇਲੈਕਸ਼ਨ ਕਰੋਗੇ ਤਾਂ ਓਨਾ ਚਿਰ ਤੁਹਾਡੀ ਆ ਵੀਸੀ ਚਲਾਊਗੀ ਸਾਰਾ ਕੁਝ।
ਜਿਹੜੀ ਪਹਿਲਾਂ ਹੀ ਪੱਖਪਾਤੀ ਹੈ, ਤਾਂ ਇਨਸਾਫ ਕਿੱਥੇ ਹੈ?
ਜੀ।
ਮਤਲਬ ਕੰਨ ਫੜਨ ਦੀ ਕੋਸ਼ਿਸ਼ ਆ, ਪਹਿਲਾਂ ਸਿੱਧਾ ਹੋਣਾ ਪਲਟ ਕੇ, ਫਿਰ ਪਤਾ ਨਹੀਂ ਲੱਤ ਥੱਲੇ ਦੀ ਫੜਨਗੇ, ਇਸ ਤੋਂ ਬਾਅਦ ਕੀ ਕਰਨਗੇ। ਇੱਕ ਨੋਮੀਨੇਸ਼ਨ ਲਿਆਂਦੀ, ਫਿਰ ਉਹਨੂੰ ਰੱਦ ਕੀਤਾ ਗਿਆ।
ਜੀ।
ਚਾਰ ਘੰਟੇ ਜਾਂ ਦੋ ਘੰਟੇ ਬਾਅਦ ਦੁਬਾਰਾ ਲੈ ਆਂਦੀ ਉਹੀ ਪਹਿਲਾਂ ਵਾਲੀ, ਸਿਰਫ ਇੰਨਾ ਲਿਖਿਆ ਕਿ ਪੰਜ ਤਰੀਕ ਤੋਂ ਨਹੀਂ, ਤਰੀਕ ਗਵਰਨਮੈਂਟ ਤੈਅ ਕਰੂਗੀ।
ਹੂੰ
ਤਾਂ ਫਰਕ ਕੀ ਰਹਿ ਗਿਆ?
ਹੂੰ ਹੂੰ
ਤੁਸੀਂ ਦੱਸੋ ਲੈ ਵੀ ਕੇਂਦਰ ਸਰਕਾਰ ਕੋਲੇ ਇੰਨਾ ਟਾਈਮ ਹੈ ਕਿ ਚਾਰ ਨੋਮੀਨੇਸ਼ਨਾਂ ਆ ਜਿਹੜਾ ਨੋਮੀ ਇਹਨਾਂ ਨੇ ਕੀਤਾ, ਇਹ ਇੱਕ ਕੰਮ ਲਈ ਕਰਨ, ਇੱਕ ਯੂਨੀਵਰਸਿਟੀ ਲਈ।
ਹੂੰ
ਦੇਸ਼ ਕੇਂਦਰ ਸਰਕਾਰ ਨੂੰ, ਐਚ ਆਰ ਡੀ ਮਿਨਿਸਟਰੀ ਨੂੰ ਜਾਂ ਵਾਈਸ ਪ੍ਰੈਜ਼ੀਡੈਂਟ ਨੂੰ ਜਾਂ ਪ੍ਰਧਾਨ ਮੰਤਰੀ ਨੂੰ ਹੋਰ ਕੋਈ ਕੰਮ ਨਹੀਂਗਾ।
ਜੀ।
ਕਿਤੇ ਆ, ਕਿਤੇ ਆ, ਕਿਤੇ ਆ, ਕਿਤੇ ਆ, ਔਰ ਸਿਰਫ ਉਹਦਾ ਮਕਸਦ ਕੀ ਹੈ ਕਿ ਇਸ ਯੂਨੀਵਰਸਿਟੀ ਤੇ ਕਬਜ਼ਾ ਕਰਨਾ।
ਹੂੰ
ਉਹ ਇਹ ਕਿਸੇ ਪਾਕਿਸਤਾਨ ਦੀ ਹੈ? ਇਹ ਤਾਂ ਆਲਰੇਡੀ ਸੋਰਿਓ ਇਸੇ ਦੇਸ਼ ਦਾ ਹਿੱਸਾ ਹੈ।
ਜੀ।
ਪੰਜਾਬ ਨਾਲ ਪਤਾ ਨਹੀਂ ਕੀ ਅੰਦਰ ਇਹਨਾਂ ਦੇ ਭਰਿਆ ਹੋਇਆ ਹੈ, ਚਾਹੇ ਇਹ ਹੋਣ ਚਾਹੇ ਇਹ ਤੋਂ ਪਹਿਲਾਂ ਵਾਲੇ ਹੋਣ।
ਹੂੰ ਜੀ।
ਜਿੱਥੇ ਪੰਜਾਬ ਸ਼ਬਦ ਲਿਖਿਆ ਜਾਂਦਾ ਹੈ, ਪੰਜਾਬੀ ਦਾ ਜ਼ਿਕਰ ਹੋ ਜਾਂਦਾ ਹੈ, ਇਹਨਾਂ ਨੂੰ ਇੱਕੇ ਦਮ ਪਤਾ ਨਹੀਂ ਕੀ ਹੋ ਜਾਂਦਾ ਹੈ। ਨਹੀਂ ਤਾਂ ਮੈਨੂੰ ਦੱਸੋ, ਲੈਂਗੁਏਜ ਦੇ ਨਾਂ ਤੇ ਕਿੰਨੇ ਸੂਬੇ ਬਣੇ ਆ? ਪਹਿਲਾਂ ਸਾਊਥ ਇੰਡੀਆ ਸਾਰਾ ਬਣਿਆ ਆ, ਗੁਜਰਾਤ ਮਹਾਰਾਸ਼ਟਰ ਬਣਿਆ, ਗਿਣ ਲਓ ਬੇਅੰਤ।
ਹੂੰ
ਪੰਜਾਬੀ ਸੂਬਾ ਸਭ ਤੋਂ ਬਾਅਦ ਚ ਬਣਾਇਆ, ਉਹ ਵੀ ਮਰਦਿਆਂ ਨੇ ਜਦੋਂ ਜੰਗ ਲੱਗ ਗਈ ਤੇ ਜੋ ਇੱਥੇ ਇਹਨਾਂ ਨੂੰ ਜ਼ਰੂਰਤ ਸੀ ਫਿਰ ਬਣਾਇਆ, ਔਰ ਉਹ ਵੀ ਲੰਗੜਾ।
ਹੂੰ
ਆ ਜਿੰਨਾ ਕਰਨਾਲ ਦਾ ਏਰੀਆ ਸੀ, ਪੂਰਾ ਅੰਬਾਲਾ, ਇਹ ਸਭ ਪੰਜਾਬੀ ਬੋਲਦਾ ਇਲਾਕਾ ਸੀ।
ਜੀ।
ਇੱਧਰ ਸਿਰਸਾ ਵੱਲ, ਇੱਧਰ ਕਾਂਗੜਾ ਵੱਲ, ਸਾਰਾ ਉੱਥੇ ਇਹਨਾਂ ਦੇ ਹੀ ਵਾਹਿਯਾਤ ਕਿਸਮ ਦੇ ਲੀਡਰਾਂ ਨੇ ਉਹ ਉਹਨਾਂ ਨੂੰ ਬੋਲਿਆ ਕਿ ਆਪਦੀ ਮਾਂ ਬੋਲੀ ਹਿੰਦੀ ਲਿਖਾਓ।
ਹੂੰ ਹੂੰ
ਪੰਜਾਬੀ ਨਾਲ ਨਫ਼ਰਤ ਕਿਉਂ ਐ ਇੰਨੀ ਕਿ ਇਹਨਾਂ ਦੇ ਲੀਡਰ ਇਹਨਾਂ ਦੇ ਹੀ ਰਾਜ ਚ ਕਹਿਣ ਆਪਦੀ ਮਾਂ ਬੋਲੀ ਪੰਜਾਬੀ ਨਹੀਂ ਲਿਖਾਉਣੀ, ਜਦ ਕਿ ਬੋਲਦੇ ਪੰਜਾਬੀ ਸੀ, ਹਿੰਦੀ ਲਿਖਾਓ।
ਤੁਹਾਨੂੰ ਲੱਗਦਾ ਹੈ ਕਿ ਪੰਜਾਬੀ ਜਿਹੜੇ ਨੇ ਉਹ ਹਾਂ ਨੂੰ ਹਾਂ ਤੇ ਨਾ ਨੂੰ ਨਾ, ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿਣ ਦੀ ਜੁਰਤ ਰੱਖਦੇ ਨੇ, ਇਸ ਕਰਕੇ ਪੰਜਾਬੀ ਦੇ ਨਾਲ ਨਫ਼ਰਤ ਹੈ, ਫੀਲ ਕਰਦੇ ਹੋ?
ਡੈਫੀਨਿਟਲੀ, ਡੈਫੀਨਿਟਲੀ, ਕਿਉਂਕਿ ਜਿਹੜਾ ਬੰਦਾ ਆਪਦੀ ਗੱਲ ਕਹਿਣ ਦੀ ਹਿੰਮਤ ਰੱਖਦਾ ਹੈ, ਉਹ ਬੰਦਾ ਸਵਾਲ ਵੀ ਕਰਦਾ, ਉਹ ਬੰਦਾ ਰਿਐਕਟਿਵ ਵੀ ਹੁੰਦਾ, ਔਰ ਰਿਐਕਟਿਵ ਬੰਦਿਆਂ ਤੋਂ ਇਹਨਾਂ ਨੂੰ ਡਰ ਲੱਗਦਾ।
ਹੂੰ
ਕਿਸਾਨ ਅੰਦੋਲਨ ਦੌਰਾਨ ਕੀ ਹੋਇਆ ਸੀ? ਕਿਸਾਨ ਅੰਦੋਲਨ, ਉਹ ਬਿੱਲ ਤਾਂ ਸਾਰੇ ਦੇਸ਼ ਲਈ ਸੀ, ਪੰਜਾਬ ਨੇ ਕਿਉਂ ਪਹਿਲਾਂ ਰਿਐਕਟ ਕੀਤਾ, ਫਿਰ ਬਾਕੀ ਵੀ ਆ ਗਏ, ਕਿਉਂ ਆ ਗਏ?
ਹੂੰ
ਇਹ ਚੀਜ਼ ਤੋਂ ਇਹਨਾਂ ਨੂੰ ਡਰ ਨਹੀਂ ਲੱਗਦਾ, ਬਲਕਿ ਨਫ਼ਰਤ ਹੈ ਕਿ ਯਾਰ ਇਹ ਬੋਲਦੇ ਕਿਉਂ ਹੈ, ਇਹ ਬੋਲਣ ਤੋਂ ਇਹਨਾਂ ਨੂੰ ਦੁੱਖ ਲੱਗਦਾ ਹੈ।
ਮੁੱਖ ਮੰਤਰੀ ਸਾਹਿਬ ਦੀ ਵੀ ਲੱਗਦਾ ਤੁਹਾਨੂੰ ਚੁੱਪੀ ਹੀ ਹੈ, ਜਦ ਕਿ ਕੁਝ ਸੰਸਦ ਮੈਂਬਰ ਆਉਂਦੇ ਨੇ, ਮਾਲਵਿੰਦਰ ਕੰਗ ਜਾਂ ਮੀਤ ਹੇਅਰ।
ਆ ਕੇ ਪਤਾ ਕੀ ਕਹਿੰਦੇ ਨੇ? ਅਸੀਂ ਰਿਟ ਪਾ ਦਿਆਂਗੇ, ਅਸੀਂ ਆਹ ਕਰ ਦਿਆਂਗੇ। ਜਿਹੜਾ ਕੰਮ ਤੁਸੀਂ ਕਰਨਾ ਹੈ, ਪੋਲੀਟੀਕਲ ਲੜਾਈ ਲੜੋ ਨਾ ਸਾਡੇ ਅੱਗੇ ਲੱਗ ਕੇ। ਆਪਾਂ ਇਹ ਕਹਿ ਰਹੇ ਹਾਂ ਯੂਨੀਵਰਸਿਟੀ ਅਸਲ 'ਚ ਕੇਂਦਰ ਦੇ ਅਧਿਕਾਰ 'ਚ ਨਾ ਹੋਵੇ, ਇਹ ਯੂਨੀਵਰਸਿਟੀ ਪੰਜਾਬ ਦੇ ਅਧਿਕਾਰ 'ਚ ਹੋਵੇ, ਮੀਨ ਪੰਜਾਬ ਗੌਰਮੈਂਟ ਦੇ ਹੀ ਹੋਊਗਾ।
ਹੂੰ
ਤੇ ਇਹ ਤਾਂ ਸਭ ਤੋਂ ਪਹਿਲੀ ਲੜਾਈ ਤਾਂ ਇਹਨਾਂ ਦੀ ਹੈ। ਇਹ ਆਂਦੇ ਤੁਸੀਂ ਲੜੋ ਲੋਕਾਂ ਨੂੰ, ਜਦੋਂ ਕਿਸਾਨਾਂ ਨੂੰ ਆਂਦੇ ਤੁਸੀਂ ਲੜੋ ਜਾ ਕੇ ਉਹਨਾਂ ਨਾਲ, ਉਹ ਤੁਸੀਂ ਪਿੱਛੇ ਬੈਠੇ ਰਹੋਗੇ।
ਹੂੰ
ਤੁਹਾਨੂੰ ਪੋਲੀਟੀਕਲੀ ਪਾਵਰ ਦੇ ਕੇ ਬਹਾਇਆ, ਤੁਹਾਨੂੰ ਰਿਟ ਕਰਨ ਲਈ ਨਹੀਂ ਬਹਾਇਆ। ਰਿਟ ਵਾਲਾ ਕੰਮ ਵਕੀਲ ਕਰ ਲੈਣਗੇ, ਅੱਗੇ ਲੱਗੋ ਤੇ ਲੜੋ, ਉਹ ਕਰਦੇ ਨਹੀਂਗੇ। ਬਸ ਇਹ ਇਹ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਦੇ ਨੇ। ਬਾਹਲੇ ਤੋਂ ਬਾਹਲਾ ਕਹਿ ਦੇਣਗੇ ਰਿਟ ਪਾਤੀ, ਨਹੀਂ ਤਾਂ ਕਹਿ ਦੇਣਗੇ ਲਓ ਜੀ ਮਤਾ ਪਾਤਾ।
ਹੂੰ
ਮਤਾ ਤਾਂ ਤੁਸੀਂ ਪਾਣੀ ਦਾ ਵੀ ਪਾਇਆ ਸੀ ਔਰ ਬਾਅਦ ਚ ਕਬਜ਼ਾ ਹੋ ਗਿਆ, ਉੱਤੇ ਸੈਂਟਰਲ ਫੋਰਸ ਬਹਿ ਗਈ ਆ ਕੇ ਨੰਗਲ।
ਹੂੰ
ਇਹੋ ਜਿਹਾ ਮਤਾ ਪਾਉਂਗੇ? ਅਸੀਂ ਦੱਸ ਦਿੰਨੇ ਕੀ ਕਰੋ। ਪਹਿਲੀ ਗੱਲ ਤਾਂ ਇਹ ਦੱਸੋ, ਉਹ ਦੋ ਸੌ ਕਰੋੜ ਰੁਪਇਆ ਜਿਹੜਾ ਇਹ ਲੈਂਦੇ ਨੇ ਸੈਂਟਰ ਤੋਂ, ਉਹਦੀ ਲੋੜ ਕੀ ਹੈ? ਇੱਕ ਲੱਖ ਪੰਜਾਹ ਹਜ਼ਾਰ ਕਰੋੜ ਦਾ ਐਕਸਪੈਂਡੀਚਰ ਹੈ ਇਹਨਾਂ ਦਾ, ਪੰਜਾਬ ਗਵਰਨਮੈਂਟ ਦਾ ਇੱਕ ਸਾਲ ਦਾ, ਵਿੱਚ ਦੋ ਸੌ ਕਰੋੜ ਐਡ ਨਹੀਂ ਹੋ ਸਕਦਾਗਾ?
ਹੂੰ
ਕਿੱਡਾ ਕੁ ਔਖਾ ਕੰਮ ਹੈ। ਆ ਵਾਹਿਯਾਤ ਕਿਸਮ ਦੀਆਂ ਇਹਨਾਂ ਦੀਆਂ ਪਾਲਿਸੀਆਂ ਜਿਨ੍ਹਾਂ ਤੇ ਲਾਈ ਜਾਂਦੇ ਨੇ ਪੈਸਾ, ਇਹ ਕਿਉਂ ਨਹੀਂ ਕਰ ਸਕਦੇਗੇ?
ਹੂੰ
ਪਰ ਨਹੀਂ, ਨਹੀਂ ਕਰਨਗੇ। ਆਹ ਕਰਨਗੇ ਨਾਕੇਬੰਦੀਆਂ, ਇਹ ਕਰਨਗੇ ਕਿ ਸਟੂਡੈਂਟਾਂ ਨੂੰ ਕਿਤੇ ਉਹ ਉਹਨਾਂ ਦੀ ਮਰਜ਼ੀ ਦਾ ਕੁਝ ਪੜ੍ਹਨ ਨਾ ਦੇ ਦਈਏ।
ਹੂੰ ਜੀ।
ਔਰ ਨਾਲ ਸਭ ਤੋਂ ਦੁੱਖ ਦੀ ਗੱਲ, ਜਿਹੜੇ ਅਸੀਂ ਬਹਾਉਣੇ ਆ ਸਟੇਟਾਂ 'ਚ, ਆ ਵੀ ਇਦੋਂ ਪਹਿਲਾਂ ਦੇ ਵੀ, ਉਦੋਂ ਪਹਿਲਾਂ ਦੇ ਵੀ, ਇਹਨਾਂ ਨੇ ਸਿਵਾਏ ਪੰਜਾਬ ਦਾ ਹੱਕ ਵੇਚਣ ਤੋਂ ਕੱਖ ਨਹੀਂ ਕੀਤਾ। ਵੋਟਾਂ ਨਾਲ ਅਸੀਂ ਚੁਣਦੇ ਆਂ, ਭੁਗਤਦੇ ਦਿੱਲੀ ਦੇ ਹੱਕ 'ਚ ਨੇ।
ਹੂੰ ਹੂੰ
ਨਹੀਂ ਤਾਂ ਮੈਨੂੰ ਦੱਸ ਦਿਓ ਇਹਨਾਂ ਨੇ ਕੀ ਕੀਤਾ। ਅੱਜ ਜਦੋਂ ਐਜੂਕੇਸ਼ਨ ਪਾਲਿਸੀ ਜਾਂ ਐਜੂਕੇਸ਼ਨ ਦਾ ਅਧਿਕਾਰ ਸਟੇਟਾਂ ਦਾ ਸੀ, ਮਿਸਿਸ ਗਾਂਧੀ ਨੇ ਉੱਨੀ ਸੌ ਛਿਹੱਤਰ ਚ ਲਿਆ, ਕੀ ਇਹ ਦੱਸਣਗੇ ਉਦੋਂ ਜਿਹਦੀ ਵੀ ਸਰਕਾਰ ਸੀ ਉਹਨੇ ਕੀ ਕੀਤਾ? ਉਹ ਮਤਲਬ ਮੈਨੂੰ ਚੰਗਾ ਨਹੀਂ ਲੱਗਦਾ, ਦਰਬਾਰਾ ਸਿੰਘ ਨੇ ਸਾਈਨ ਕਰਤੇ, ਫਲਾਣੇ ਨੇ ਆਹ ਕਰਤਾ, ਕਿਸੇ ਨੇ ਚਾਂਦੀ ਦੀ ਕਹੀ ਦਾ ਟੱਕ ਲਾਤਾ। ਇਹ ਉਹੀ ਲੋਕ ਨੇ ਜੋ ਪੰਜਾਬ ਦੇ ਲੀਡਰ ਨੇ ਜਾਂ ਸੀ ਤੇ ਪੰਜਾਬ ਨੂੰ ਹੀ ਵੇਚ ਗਏ।
ਹੂੰ
ਸੈਂਟਰ ਨੇ ਸਿੱਧਾ ਫੋਰਸ ਭੇਜ ਕੇ ਤਾਂ ਕਬਜ਼ਾ ਨਹੀਂ ਨਾ ਕੀਤਾ, ਇਹਨਾਂ ਨੂੰ ਧਮਕਾਇਆ, ਇਹਨਾਂ ਨੂੰ ਲਲਚਾਇਆ, ਇਹਨਾਂ ਨੂੰ ਡਰਾਇਆ ਔਰ ਇਹ ਡਰ ਗਏ।
ਜੀ।
ਇਹਨਾਂ ਦੀਆਂ ਕਰਪਸ਼ਨਾਂ ਨਾ ਨਿਕਲ ਆਉਣ, ਇਹਨਾਂ ਤੇ ਈਡੀ ਜਾਂ ਸੀਬੀਆਈ ਦੀ ਇਨਕੁਆਰੀ ਨਾ ਹੋ ਜੇ, ਇਹਨਾਂ ਨੂੰ ਕਿਤੇ ਮੁੱਖ ਮੰਤਰੀ ਤੋਂ ਅਸਤੀਫਾ ਨਾ ਦੇਣਾ ਪੈ ਜੇ, ਚਲੋ ਵੇਚੋ ਪੰਜਾਬ ਦੇ ਹੱਕ। ਇਸੇ ਨੂੰ ਅੱਜ ਰੋ ਰਹੇ ਆ, ਇਸੇ ਕਰਕੇ ਆ ਰੌਲਾ ਪਾ ਰਹੇ ਆ। That's the problem.
ਹੂੰ ਜਦੋਂ ਤੱਕ ਹੁਣ ਸਫਲਤਾ ਹੱਥ ਨਹੀਂ ਲੱਗੂਗੀ, ਮੋਰਚਾ ਜਾਰੀ ਰਹੂਗਾ?
ਬਿਲਕੁਲ ਜਾਰੀ ਹੈ। ਔਰ ਉਹਦੇ ਵਿੱਚ ਵੀ ਸਭ ਤੋਂ ਅਹਿਮ ਗੱਲ ਕੀ ਹੈ ਕਿ ਸਿਰਫ ਪੁਰਾਣਾ ਸਟੇਟਸ ਹੀ ਨਹੀਂ ਮੰਗਣਾਗਾ, ਕਿਉਂਕਿ ਇਹ ਉਹ ਤਾਂ ਨੋਮੀਨੇਸ਼ਨ ਦਾ ਇਹ ਤਾਂ ਦੱਸ ਹੀ ਚੁੱਕੇ ਕਿ ਕੀ ਕਰਨਾ ਇਹਨੂੰ ਜਿਹੜਾ ਕੀਤਾ ਸੀ ਇਹਨਾਂ ਨੇ। ਉਹਦੇ ਵਿੱਚ ਇਹਨਾਂ ਨੇ ਸ਼ਡਿਊਲ ਅਨਾਉਂਸ ਨਹੀਂ ਕੀਤਾ ਹਜੇ ਕਿ ਸੈਨੇਟ ਦੇ ਇਲੈਕਸ਼ਨ ਕਦੋਂ ਹੋਣਗੇ। ਇੱਕ ਤਾਂ ਉਹ ਚਾਹੀਦਾ। ਫਿਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਛੱਤੀ ਮੈਂਬਰ ਨੋਮੀਨੇਟਡ ਸੀ, ਉਹਨਾਂ ਚੋਂ ਚਾਰ ਮੈਂਬਰ ਇਸ ਕੌਂਸਲ ਦੇ ਲਏ ਜਾਣ ਜਿਹੜੀ ਸਟੂਡੈਂਟਸ ਯੂਨੀਅਨ ਜਿੱਤਦੀਆਂ ਨੇ, ਉਹਨਾਂ ਨੂੰ ਉਹਦੇ ਸ਼ਾਮਲ ਕੀਤਾ ਜਾਵੇ ਛੱਤੀਆਂ 'ਚ।
ਜੀ।
ਇਹ ਅਸੀਂ ਚਾਹ ਰਹੇ ਹਾਂ। ਇਹ ਨਹੀਂ ਮੰਨਣਗੇ ਤਾਂ ਇਹ ਜਾਰੀ ਰਹੂਗਾ। ਫਿਰ ਅਗਲੀਆਂ ਕਾਲਸ ਤੁਸੀਂ ਅੱਜ ਸੁਣ ਹੀ ਲਓਗੇ ਕੀ ਦੇਵਾਂਗੇ, ਪਤਾ ਲੱਗ ਹੀ ਜਾਊਗਾ। ਪਰ ਮੈਨੂੰ ਲੱਗਦਾ ਕਿਸਾਨ ਅੰਦੋਲਨ ਵੇਲੇ ਵੀ ਇਹਨਾਂ ਨੇ ਇਹੀ ਕੀਤਾ ਸੀ ਤੇ ਬਾਅਦ ਚ ਮਾਫੀਆਂ ਮੰਗ ਕੇ ਖਹਿੜਾ ਛੁਡਾਇਆ ਸੀ।
ਹੂੰ
ਐਤਕੀ ਅਸੀਂ ਸਿਰਫ ਮਾਫੀ ਤੇ ਵੀ ਨਹੀਂ ਛੱਡਣਾ, ਅਸੀਂ ਜੋ ਕਵਾਂਗੇ ਉਹ ਲੈ ਕੇ ਉੱਠਾਂਗੇ।
ਹੂੰ
ਇਹ ਨਹੀਂ ਕਿ ਪਿਛਲੀ ਵਾਰ ਵਾਲਾ ਲਾਰਾ ਜਾਂ ਕੁਝ ਹੋਰ ਲਾਲਚ ਤੁਹਾਨੂੰ ਉਠਾ ਦੂਗਾ।
ਜੀ।
ਐਤਕੀ ਜੋ ਮੰਗਿਆ ਉਹ ਲੈ ਕੇ ਉੱਠਾਂਗੇ।
ਬਹੁਤ ਬਹੁਤ ਸ਼ੁਕਰੀਆ ਅਮਿਤੋਜ ਜੀ।
ਸੋ ਇਹ ਸੀਗੀ ਅਮਿਤੋਜ ਮਾਨ, ਜਿਨ੍ਹਾਂ ਨੇ ਦੱਸਿਆ ਕਿ ਐਤਕੀ ਅਸੀਂ ਆਪਣਾ ਹੱਕ ਲੈ ਕੇ ਹੀ ਰਹਾਂਗੇ, ਜੋ ਮੰਗਿਆ ਉਹ ਲਵਾਂਗੇ। ਰਿਟਨ ਦੇ ਵਿੱਚ ਸਰਕਾਰ ਤੋਂ ਪੁਸ਼ਟੀ ਕਰਵਾਉਣੀ ਬੜੀ ਜ਼ਰੂਰੀ ਹੁੰਦੀ ਹੈ। ਸਰਕਾਰ ਨੇ ਇਕਾਨਵੇਂ ਮੈਂਬਰੀ ਸੈਨੇਟ ਬਹਾਲ ਕਰਨ ਦੀ ਗੱਲ ਤਾਂ ਕਹਿ ਦਿੱਤੀ ਹੈ, ਪਰ ਟੈਂਪਰੇਰੀ, ਅਸਥਾਈ ਤੌਰ ਦੇ ਉੱਤੇ, ਮੋਹਰ ਹਜੇ ਵੀ ਨਹੀਂ ਇਸ ਦੇ ਉੱਤੇ ਲਗਾਈ ਜਾ ਰਹੀ ਸਰਕਾਰ ਦੇ ਵੱਲੋਂ। ਸੋ ਹੌਲੀ ਹੌਲੀ ਜਮਾਵੜਾ ਜਿਹੜਾ ਹੈ ਉਹ ਵਧਣਾ ਸ਼ੁਰੂ ਹੋ ਗਿਆ। ਅਸੀਂ ਗੱਲਬਾਤ ਕਰਾਂਗੇ ਵਿਦਿਆਰਥੀਆਂ ਦੇ ਨਾਲ ਵੀ, ਇਸ ਮੋਰਚੇ ਦੇ ਮੈਂਬਰਾਂ ਦੇ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਡੇ ਤੱਕ ਇਹਨਾਂ ਦੇ ਵਿਚਾਰ ਜਿਹੜੇ ਨੇ ਉਹ ਜ਼ਰੂਰ ਪਹੁੰਚਾਵਾਂਗੇ ਕਿ ਇਹ ਜਿਹੜੀ ਮੁਹਿੰਮ ਜਾਂ ਸੰਘਰਸ਼ ਵਿੱਢਿਆ ਗਿਆ, ਇਹ ਕਿਉਂ ਵਿੱਢਿਆ ਗਿਆ, ਕਿਉਂ ਜ਼ਰੂਰੀ ਹੈ ਤੇ ਪੰਜਾਬ ਯੂਨੀਵਰਸਿਟੀ ਨੂੰ ਕਿਉਂ ਬਚਾਇਆ ਜਾ ਰਿਹਾ। ਕੈਮਰਾ ਪਰਸਨ ਨਿਸ਼ਾਨ ਦੇ ਨਾਲ ਬਣੇ ਰਹੋ ਸਾਡੇ ਨਾਲ ਤੁਸੀਂ SMTV ਦੇ ਉੱਤੇ।